ਨਿਊਜ਼ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਪਿੰਡ ਸਾਦਕ ਦੇ ਵਿੱਚ।
ਕਿ ਕਹਿੰਦੇ ਇਹਨਾਂ ਨੇ ਜਿਹੜੀ ਚੋਣ ਕਮਿਸ਼ਨ ਦੀ ਗਾਈਡਲਾਈਨ ਆ ਉਹਦੀ ਉਲੰਘਣਾ ਕਰੀ ਆ, ਕੋਈ ਗਲਤ ਵੀਡੀਓ ਵਾਇਰਲ ਕਰੀ ਆ, ਪ੍ਰਸ਼ਾਸਨ ਵੱਲੋਂ ਇਹ ਜਿਹੜੀ ਗੱਲ ਆ ਉਹ ਆ ਰਹੀ ਆ। ਅਸੀਂ ਬੜੇ ਸੀਨੀਅਰ ਅਧਿਕਾਰੀ ਇੱਥੇ ਆਏ ਨੇ, ਡੀਐਸਪੀ ਸਾਹਿਬ ਇੱਥੇ ਆਏ ਨੇ, ਇੰਟੈਲੀਜੈਂਸੀ ਖੜੀ ਆ, ਹੋਰ ਵੀ ਪੜ੍ਹੇ ਲਿਖੇ ਵਿਦਵਾਨ ਖੜੇ ਆ। ਅਸੀਂ ਤੁਹਾਨੂੰ ਇੱਕ ਸਵਾਲ ਕਰਦੇ ਆ ਕਿ ਉਲੰਘਣਾ ਦਾ ਜਿਹੜਾ ਪਰਚਾ ਉਹ ਤੁਸੀਂ ਆਮ ਬੰਦੇ ਤੇ ਦੇਣਾ ਹੁੰਦਾ?
ਬੁਲਾਰੇ ਰਹਿੰਦੇ ਨੇ, ਪ੍ਰਧਾਨ ਜੀ ਰਹਿੰਦੇ ਨੇ, ਕੁਝ ਬੁਲਾਰੇ ਰਹਿੰਦੇ ਨੇ। ਉਸ ਤੋਂ ਬਾਅਦ ਜੋ ਆਪਾਂ ਅੱਜ ਦਾ ਜੋ ਆਪਣਾ ਪ੍ਰੋਗਰਾਮ ਹੈਗਾ, ਅੱਜ ਦਾ ਧਰਨਾ ਜੋ ਆਪਾਂ ਸਮਾਪਤ ਕਰਾਂਗੇ। ਅਗਲੀ ਤਿਆਰੀ ਜੋ ਹੈ ਪੰਦਰਾਂ ਤਰੀਕ ਦੀ ਆਪਾਂ ਜਿਹੜੀ ਤਿਆਰੀ ਹੈ।
ਪਰਿਵਾਰ ਨੇ ਅਨਾਉਂਸਮੈਂਟ ਕਰਵਾਈ ਸੀ ਕਿ ਬੀਜੇਪੀ ਦੇ ਲੀਡਰ ਸਾਡੇ ਘਰੇ ਚੋਣ ਪ੍ਰਚਾਰ ਲਈ ਆ ਰਹੇ ਆ, ਪਰ ਅਸੀਂ ਪਹਿਲਾਂ ਹੀ ਪਿੰਡ ਵੱਲੋਂ ਤੇ ਯੂਨੀਅਨ ਵੱਲੋਂ ਪਿੰਡ ਦੇ ਵਿੱਚ ਲਿਖ ਕੇ ਲਾਇਆ, ਜੋ ਸਾਡਾ ਕਿਸਾਨ ਯੂਨੀਅਨ ਦਾ ਫੈਸਲਾ ਸੀ, ਬੀਜੇਪੀ ਦੇ ਕਿਸੇ ਵੀ ਲੀਡਰ ਨੂੰ ਪਿੰਡ ਦੇ ਵਿੱਚ ਐਂਟਰ ਨਹੀਂ ਕਰਨ ਦੇਣਾ ਤੇ ਪ੍ਰਚਾਰ ਨਹੀਂ ਕਰਨ ਦੇਣਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਰਨੈਲ ਸਿੰਘ ਆ ਜੀ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ ਜੀ?
ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸਕੱਤਰ ਕਿਰਤੀ ਕਿਸਾਨ ਯੂਨੀਅਨ।
ਜਿਹੜੇ ਇਹ ਤਿੰਨ ਕਿਸਾਨ ਆਗੂ ਪੁਲਿਸ ਨੇ ਅਰੈਸਟ ਕੀਤੇ ਆ, ਉਹ ਕਿਸ ਕਰਕੇ ਕੀਤੇ ਆ?
ਉਹ ਪਰਸ ਕੱਲ ਬੀਲੇਵਾਲਾ ਵਿਖੇ ਕਾਕੜਾ ਆਇਆ ਸੀਗਾ, ਪਰ ਉਹ ਫਰੀਦਕੋਟ ਦਾ ਫਰੀਦਕੋਟ ਦਾ ਪ੍ਰਧਾਨ ਬੀਜੇਪੀ ਦਾ, ਠੀਕ ਆ। ਅਸੀਂ ਪਹਿਲਾਂ ਹੀ ਐਲਾਨ ਕੀਤਾ ਕਿ ਬੀਜੇਪੀ ਦੇ ਕਿਸੇ ਵੀ ਨੁਮਾਇੰਦੇ ਨੂੰ ਅਸੀਂ ਪੰਜਾਬ ਦੇ ਪਿੰਡਾਂ ਵਿੱਚ ਨਹੀਂ ਵੜਨ ਦੇਣਾ। ਉਹ ਉਸ ਦੇ ਚੇਤਾਵਨੀ ਦੇ ਬਾਵਜੂਦ ਵੀ ਪਿੰਡ 'ਚ ਆਇਆ ਤੇ ਉਹਨੂੰ ਉੱਥੋਂ ਭਜਾਇਆ ਗਿਆ। ਇਸ ਦੀ ਵਜ੍ਹਾ ਨਾਲ ਸਾਰੇ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਕੱਲ ਪੁਲਿਸ ਵੱਲੋਂ। ਕੱਲ ਰਾਤੀ ਨੌ ਨਿਹਾਲ ਸਿੰਘ ਨੌਜਵਾਨ ਭਾਰਤ ਸਭਾ ਦੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਅੱਜ ਸੁਬਾਹ ਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਠੀਕ ਆ। ਤੇ ਧਰਨੇ ਤੋਂ ਇੱਕ ਘੰਟਾ ਠੀਕ ਠੀਕ ਇੱਕ ਘੰਟਾ ਡੇਢ ਘੰਟਾ ਪਹਿਲਾਂ, ਠੀਕ ਆ, ਬਲਾਕ ਦੇ ਮੀਤ ਪ੍ਰਧਾਨ ਗੁਰਮੀਤ ਸਿੰਘ ਸੰਘਰਾ ਹੋਰ ਨੂੰ ਵੀ ਗ੍ਰਿਫਤਾਰ ਕੀਤਾ।
ਇੱਦਾਂ ਜੀ, ਕੱਲ੍ਹ ਜਿਹੜੇ ਬੀਜੇਪੀ ਦੇ ਲੋਕਲ ਲੀਡਰਸ਼ਿਪ ਹੈਗੀ ਹੈ, ਇਹ ਪਿੰਡਾਂ 'ਚ, ਇਸ ਇਲਾਕੇ ਦੇ ਪਿੰਡਾਂ 'ਚ ਪ੍ਰਚਾਰ ਕਰਨ ਵਾਸਤੇ ਬੀਜੇਪੀ ਕੈਂਡੀਡੇਟ ਵਾਸਤੇ ਗਏ ਸੀ, ਤਾਂ ਪਿੰਡ ਦੀਪ ਸਿੰਘ ਵਾਲਾ ਅਤੇ ਬੀਲੇ ਵਾਲਾ, ਇੱਥੇ ਦੇ ਜਿਹੜੇ ਕੀਰਤੀ ਕਿਸਾਨ ਯੂਨੀਅਨ ਵਾਲੇ ਹੈਗੇ ਰਜਿੰਦਰ ਸਿੰਘ ਹੁਰੀ ਅਤੇ ਇੱਕ ਨੌਜਵਾਨ ਭਾਰਤ ਸਭਾ ਵਾਲੇ ਨੌਨਿਹਾਲ ਸਿੰਘ ਹੁਰੀ, ਇਹਨਾਂ ਨੇ ਪਹਿਲਾਂ ਤਾਂ ਉਹਦੀ ਜਿਹੜੀ ਗੱਡੀ ਹੈਗੀ ਸੀ ਉਹਨਾਂ ਨੂੰ ਅੱਗੇ ਟਰੈਕਟਰ ਲਾ ਕੇ ਡੱਕਤਾ। ਫਿਰ ਜਦੋਂ ਉਹ ਕਹਿੰਦੇ ਪੈਦਲ ਚਲੇ ਜਾਂਦਾ, ਮੈਂ ਪੈਦਲ ਵੀ ਨਹੀਂ ਜਾਣ ਦਿੱਤਾ ਅੱਗੇ। ਇਹਨਾਂ ਨੇ ਉਹਨਾਂ ਨੂੰ ਪ੍ਰਚਾਰ ਹੀ ਨਹੀਂ ਕਰਨ ਦਿੱਤਾ, ਅੰਦਰ ਹੀ ਨਹੀਂ ਪਿੰਡ ਦੇ ਜਾਣ ਦਿੱਤਾ, ਉਹਨਾਂ ਨੂੰ ਉੱਥੋਂ ਹੀ ਵਾਪਸ ਆ ਆਉਣਾ ਪਿਆ। ਇਹ ਇੱਕ ਮਾਡਲ ਕੋਡ ਆਫ ਕੰਡਕਟ ਜਿਹੜਾ ਲੱਗਾ ਹੈ ਅਤੇ ਇੱਕ ਤਾਂ ਉਹਦੀ ਵਾਇਲੇਸ਼ਨ ਹੈ, ਸੈਕਿੰਡਲੀ ਕਿ ਕਿਉਂ ਜੋ ਇਲੈਕਸ਼ਨ ਹੈਗੀ ਹੈ ਅਤੇ ਜਿਹੜਾ ਪ੍ਰਚਾਰ ਕਰਨਾ ਹੈ ਹਰ ਇੱਕ ਜਿਹੜਾ ਕੈਂਡੀਡੇਟ ਹੈ ਉਹਦਾ ਮੂਲ ਅਧਿਕਾਰ ਹੈਗਾ ਅਤੇ ਉਹਦੀ ਵੀ ਇਹ ਉਲੰਘਣਾ ਹੈਗੀ ਹੈ। ਫਿਰ ਇਹਨਾਂ ਨੇ ਇੱਕ ਬਣਾ ਕੇ ਇੱਕ ਵੀਡੀਓ ਜਿਹਨੂੰ ਕੀ ਕਹਿੰਦੇ ਵਾਇਰਲ ਕੀਤੀ ਹੈਗੀ ਹੈ ਇਹਨਾਂ ਦੇ ਇੱਕ ਬੀਲੇ ਵਾਲੇ ਦੇ ਡਾਕਟਰ ਕੁਲਵਿੰਦਰ ਨੇ, ਉਹਦੇ 'ਚੋਂ ਵਾਇਲੈਂਸ ਦੀ ਵੀ ਗੱਲ ਕਰਦਾ ਪਿਆ ਕਿ ਜਦੋਂ ਵੀ ਕੋਈ ਬੀਜੇਪੀ ਵਾਲਾ ਜਾਂ ਹੋਰ ਕੋਈ ਆਉਂਦੇ ਨੇ ਤੇ ਉਹਨਾਂ ਦੇ ਇੱਟਾਂ ਰੋੜੇ ਮਾਰਨ ਦੀ ਗੱਲ ਕਰਦਾ ਪਿਆ। ਅਤੇ ਇਸ ਚੀਜ਼ ਨੂੰ ਸਾਰਿਆਂ ਧਿਆਨ ਰੱਖਦੇ ਹੋਏ ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ, ਉਹਦੀਆਂ ਵਾਇਲੇਸ਼ਨਸ ਹੈਗੀਆਂ, ਅਤੇ ਸ਼ਾਂਤੀ ਨੂੰ ਬਣਾ ਕੇ ਰੱਖਣ ਵਾਸਤੇ, ਤਾਂ ਜੋ ਕੱਲ੍ਹ ਨੂੰ ਕੋਈ ਲਾਅ ਐਂਡ ਆਰਡਰ the problem ਨਾ ਆਵੇ, ਅਸੀਂ ਕੁਝ ਬੰਦੇ ਰੋ ਰਾਊਂਡ ਅਪ ਕਰਕੇ ਅਤੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਪ੍ਰੀਵੈਂਟਿਵ ਐਕਸ਼ਨ ਦੇ ਅੰਡਰ ਭੇਜੇ ਨੇ, ਅਤੇ ਉਹਨਾਂ ਦੇ ਹੀ ਹਮਾਇਤ 'ਚ ਇਹਨੇ ਆਹ ਧਰਨਾ ਲਾਇਆ।
ਇਹਨਾਂ ਦਾ ਕਹਿਣਾ ਹੈ ਕਿ ਜੇਕਰ ਬਿਨਾਂ ਸ਼ਰਤ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਾਂ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ, ਤਾਂ ਪੰਦਰਾਂ ਤਰੀਕ ਨੂੰ ਇੱਕ ਵੱਡਾ ਐਕਸ਼ਨ ਜਿਹੜਾ ਸਾਦਿਕ ਖਾਨ ਦੇ ਬਾਹਰ ਕਰਾਂਗੇ।
ਸ਼ਰਤ ਕਾਹਦੀ ਜੀ? ਸ਼ਰਤ ਤਾਂ ਇਹ ਰੱਖਣ, ਸ਼ਰਤ ਸਾਡੀ ਇਹ ਇਹ ਹੈ ਜੀ ਕਿ ਕਾਨੂੰਨ ਮੰਨਣ। ਇਹਨਾਂ ਦੀ ਸ਼ਰਤ ਨਹੀਂ ਇਹ। ਅਸੀਂ ਤਾਂ ਇਹਨਾਂ ਨੂੰ ਇਹ ਪਹਿਲਾਂ ਵੀ ਕਿਹਾ, ਮੀਟਿੰਗ 'ਚ ਵੀ ਕਿਹਾ ਕਿ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕਰਨਾ ਕਰੋ।
ਐਸਕੇਐਮ ਜਾਂ।